DhanGuruGobindSinghJi channel ਵਿੱਚ ਜੁੜੀ ਹੋਈ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ ਟੀਮ ਵੱਲੋਂ। ਔਰ ਮੈਂ ਬੇਨਤੀ ਕਰਨੀ ਹੈ ਕਿ ਜਿਹੜੇ ਵੀਰ ਭੈਣ ਨਵੇਂ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਜੀ ਨੋਟੀਫਿਕੇਸ਼ਨ ਦੇ ਲਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਕੇ ਆਪਣੀ ਹਾਜ਼ਰੀ ਜਿਹੜੀ ਹੈ ਜ਼ਰੂਰ ਲਵਾਇਓ ਤੇ ਟੀਮ ਦਾ ਹੌਸਲਾ ਅਫਜ਼ਾਈ ਵੀ ਜ਼ਰੂਰੀ ਹੈ। ਸੋ ਅੱਜ ਦੀ ਜਿਹੜੀ ਵੀਡੀਓ ਹੈ, ਅਰਦਾਸ ਦੇ ਵਿੱਚ ਬੜੀ ਤਾਕਤ ਹੈ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਕਥਨ ਦੇ ਮੁਤਾਬਕ ਜੇ ਅਰਦਾਸ ਇਦਾਂ ਕੀਤੀ ਜਾਏ ਗੁਰੂ ਤੇ ਭਰੋਸਾ ਕਰਕੇ ਤੇ ਬੜੀਆਂ ਵੱਡੀਆਂ ਬਰਕਤਾਂ ਨੇ, ਬੜੀਆਂ ਵੱਡੀਆਂ ਰਹਿਮਤਾਂ ਨੇ। ਕਦੇ ਕਰਕੇ ਵੇਖਿਆ ਜੇ ਕਿਵੇਂ ਕਰਨੀ ਹੈ, ਅੱਜ ਦੀ ਵੀਡੀਓ ਵਿੱਚ ਆਪਾਂ ਸਮਝਾਂਗੇ ਗੁਰੂ ਪਾਤਸ਼ਾਹ ਕਿਵੇਂ ਖੁਸ਼ ਹੁੰਦੇ ਨੇ। ਸੱਚੇ ਪਾਤਸ਼ਾਹ ਜੀ ਮਿਹਰ ਕਰਨ, ਦੋਵੇਂ ਹੱਥ ਜੋੜ ਕੇ ਇਕਾਗਰਚਿੱਤ ਹੋ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਕੇ ਆਪਣੀ ਆਵਾਜ਼ ਬੁਲੰਦ ਕਰੀਏ, ਹਾਜ਼ਰੀ ਲਗਵਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਈ ਲੋਕ ਜਿਹੜੇ ਨੇ ਗੁਰਬਾਣੀ ਤੇ ਤੰਜ ਕੱਸਦੇ ਨੇ ਔਰ ਕਈ ਲੋਕ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਮਿਹਣਾ ਵੀ ਮਾਰ ਦਿੰਦੇ ਨੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਤੇ ਛੱਡੋ, ਤੇ ਕਈ ਲੋਕ ਅਜਿਹੇ ਨੇ ਜਿਹੜੇ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਵੀ ਮਾੜਾ ਤੱਕ ਕਹਿ ਦਿੰਦੇ ਨੇ। ਉਹਨਾਂ ਲੋਕਾਂ ਦੀ ਨਾ ਸਮਝੀ ਹੈ, ਉਹਨਾਂ ਲੋਕਾਂ ਨੂੰ ਕੀ ਕਹਾਂਗੇ? ਮੈਂ ਬੇਨਤੀ ਜਿਹੜੀ ਹੈ ਉਹ ਬੜੀ ਸ਼ਾਰਟ ਹੀ ਕਰਨੀ ਹੈ। ਮੈਂ ਬੇਨਤੀ ਕਰ ਰਿਹਾ, ਤਕਰੀਬਨ ਸਮਝਿਓ, ਜਿਹੜੀ ਮੈਂ ਬੇਨਤੀ ਕਰ ਰਿਹਾ ਉਹਨੂੰ ਤਕਰੀਬਨ ਤਕਰੀਬਨ ਸਮਝਣ ਦੀ ਕੋਸ਼ਿਸ਼ ਕਰਿਆ ਜੇ। ਹੁਣ ਅੱਜ ਸਾਡੇ ਵਿੱਚ ਉਹ ਚੀਜ਼ਾਂ ਘਟ ਗਈਆਂ, ਕੁਝ ਚੀਜ਼ਾਂ ਨੂੰ ਅਸੀਂ ਧਿਆਨ ਦੇਣਾ ਉਹਨਾਂ ਤੇ ਛੱਡ ਦਿੱਤਾ ਵੀ ਛੱਡੋ ਪਰੇ ਜੀ, ਕੌਣ ਹੈ ਜੀ, ਕੌਣ ਦੇਖੇ ਕੌਣ ਕਰੇ। ਬਖਸ਼ਿਸ਼ਾਂ ਸਾਡੇ ਕੋਲੋਂ ਨਿਕਲ ਗਈਆਂ, ਬਖਸ਼ਿਸ਼ਾਂ ਲੈਣ ਦੇ ਅਸੀਂ ਥੋੜ੍ਹਾ ਜਿਹਾ ਅਸਮਰੱਥ ਰਹਿ ਗਏ। ਕਿਉਂ ਰਹਿ ਗਏ? ਕਿਉਂਕਿ ਸਾਡੇ ਵਿੱਚ ਘਾਟ ਹੈ ਥੋੜ੍ਹੀ ਜਿਹੀ, ਤਾਂ ਕਰਕੇ ਮੈਂ ਬੇਨਤੀ ਜਿਹੜੀ ਕਰਦਾ ਹੁੰਦਾ ਇਸ ਕਰਕੇ ਕਰਦਾ ਹੁੰਦਾ ਕਿਉਂਕਿ ਅੱਜ ਅਸੀਂ ਨਾ ਹੀ ਤੇ ਕਿਸੇ ਨੂੰ ਛਕਣ ਛਕਾਉਣ ਦੇ ਵਿੱਚ ਪ੍ਰਫੁੱਲਤ ਹਾਂ ਤੇ ਨਾ ਹੀ ਅੱਜ ਅਸੀਂ ਆਪਣੇ ਆਪ ਵਿੱਚ ਪ੍ਰਫੁੱਲਤ ਹਾਂ ਤੇ ਨਾ ਹੀ ਅਸੀਂ ਅੱਜ ਕਿਸੇ ਨੂੰ ਦੇਖ ਕੇ ਪ੍ਰਫੁੱਲਤ ਹਾਂ ਤੇ ਨਾ ਹੀ ਕਿਸੇ ਨੂੰ ਹੱਸਦੇ ਨੂੰ ਦੇਖ ਕੇ ਜਰਦੇ ਹਾਂ, ਨਾ ਹੀ ਅਸੀਂ ਕਿਸੇ ਨੂੰ ਚੰਗਾ ਮਾੜਾ ਬੰਦਾ ਅਸੀਂ ਕੁਝ ਵੀ ਕਰਦੇ ਹਾਂ, ਅਸੀਂ ਨਾ ਹੀ ਕਿਸੇ ਨੂੰ ਦੇਖ ਕੇ ਸੁਕਾਉਂਦੇ ਹਾਂ। ਜੋ ਆਪਣੇ ਕੋਲੇ ਉਹਦਾ ਸ਼ੁਕਰ ਨਹੀਂ ਮਨਾਉਂਦੇ ਤੇ ਜੋ ਸਾਡੇ ਕੋਲੇ ਨਹੀਂ ਉਹਦੇ ਲਈ ਵੈਸੇ ਹੀ ਅਸੀਂ ਡੀਂਗਾਂ ਮਾਰਦੇ ਰਹਿੰਦੇ ਹਾਂ। ਇਹ ਬੜੀਆਂ ਘਾਟਾਂ ਨੇ ਸਾਡੇ ਵਿੱਚ ਅੱਜ ਕੱਲ੍ਹ। ਬੇਨਤੀ ਕਰਦਾ ਇਸ ਕਰਕੇ ਦਾਨ ਦਿਓ ਇਨਹੀ ਕੋ ਭਲੋ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਸੱਚੇ ਪਾਤਸ਼ਾਹ ਦੇ ਹੁਕਮ ਦੇ ਮੁਤਾਬਕ ਕਦੇ ਲੋੜਵੰਦਾਂ ਦੀ ਸੇਵਾ ਕਰੋ। ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਬਾਜ਼ਾਰ ਵਿੱਚ ਜਾਂਦੇ ਹੋ, ਸ਼ਹਿਰ ਵਿੱਚ ਜਾਂਦੇ ਹੋ, ਪਿੰਡ ਵਿੱਚ ਜਾਂਦੇ ਹੋ, ਕੋਈ ਲੋੜਵੰਦ ਦਿਖਦਾ ਨਾ ਜਿਹਦੇ ਵਿੱਚ ਪੈਰਾਂ ਦੇ ਵਿੱਚ ਚੱਪਲਾਂ ਨਹੀਂ, ਪੈਸੇ ਨਾ ਦਿਓ, ਉਹਦੇ ਪੈਰਾਂ 'ਚ ਚੱਪਲਾਂ ਪਵਾ ਦਿਓ। ਸਿਆਲ ਦਾ ਟਾਈਮ ਹੈ, ਬੂਟ ਪਵਾ ਦਿਓ। ਕਿਸੇ ਗਰੀਬ ਕੋਲੇ ਰਜਾਈ ਗਦੈਲਾ ਨਹੀਂ, ਉਹਨੂੰ ਰਜਾਈ ਗਦੈਲਾ ਦੇ ਦਿਓ।
ਭੁੱਖਾ ਢਿੱਡ ਤੋਂ ਪ੍ਰਸ਼ਾਦਾ ਛਕਾ ਦਿਓ, ਇਹਨਾਂ ਦੀ ਸੇਵਾ ਕਰੋ। ਖਾਲਸਾ ਪੰਥ ਇਹੀ ਤੇ ਕਰਦਾ ਆਇਆ ਤੇ ਹੁਣ ਤੱਕ ਗੁਰੂ ਨੇ ਇਹੋ ਹੀ ਸਿਖਾਇਆ, ਰਾਹੀ ਪੰਧੀ ਅਤਿਥੀ ਦੀ ਸੇਵਾ ਕਰਨੀ ਹੈ ਤੂੰ। ਇਹ ਗੁਣ ਨੇ, ਇਹ ਗੁਣ ਤਾਂ ਇਕੱਠੇ ਕਰਨੇ ਨੇ, ਪਰ ਇਹ ਗੁਣ ਬੰਦਾ ਲੁਕੋ ਕੇ ਬੈਠਾ ਹੈ, ਇਹ ਗੁਣਾਂ ਤੋਂ ਵਾਂਝਾ ਹੋ ਕੇ ਬੈਠਾ। ਮੈਂ ਬੇਨਤੀ ਕਰਦਾ ਹੁੰਦਾ, ਮੈਂ ਉਹੀ ਰਿਅਲਾਈਜ਼ ਕਰਦਾ ਜਿਹੜਾ ਕਿ ਮੈਂ ਆਪਣੀ ਅੱਖਾਂ ਨਾਲ ਵੇਖਦਾ, ਕਿਉਂਕਿ ਇਹੋ ਜਿਹੇ ਸੱਜਣ ਵੀ ਨੇ ਜਿਹੜੀਆਂ ਇਹੋ ਜਿਹੀਆਂ ਸੇਵਾਵਾਂ ਨਿਭਾਉਂਦੇ ਨੇ, ਬਿਲਕੁਲ ਸਹੀ ਸੇਵਾਵਾਂ ਨੇ। ਪੈਸੇ ਨਾ ਦਿਓ, ਜੋ ਚੀਜ਼ ਦੀ ਲੋੜ ਹੈ ਉਹ ਲੈ ਕੇ ਦੇ ਦਿਓ। ਕਈ ਵੀਰ ਐਸੇ ਵੀ ਨੇ ਬਾਹਰ ਵਿਦੇਸ਼ਾਂ ਵਿੱਚ ਬੈਠੇ ਨੇ, ਸਾਡੇ ਵੀ ਇੱਥੇ ਇੰਡੀਆ ਵਿੱਚ ਜੋ ਨੇ, ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚ ਉਹ ਦਸਵੰਧ ਕੱਢਦੇ ਨੇ, ਦਸਵੰਧ ਕੱਢਦੇ ਨੇ। ਜੇ ਕਿਸੇ ਨੂੰ ਲੋੜਵੰਦ ਹੈ, ਕੋਈ ਨੂੰ ਚੀਜ਼ ਲੈਤੀ, ਕੋਈ ਘਰ ਦੇ ਵਿੱਚ ਲੋੜ ਹੈ ਰਾਸ਼ਨ ਪਾਣੀ ਦੀ, ਉਹ ਦੇਤਾ, ਨਾਲੇ ਉਹਨਾਂ ਦੀ ਕਮਾਈ ਦਾ ਦਸਵੰਧ ਨਿਕਲ ਜਾਂਦਾ, ਨਾਲੇ ਕਿਸੇ ਦੀ ਮਦਦ ਹੋ ਜਾਂਦੀ ਹੈ। ਅੱਜ ਮੈਂ ਹੈਰਾਨ ਹੈ ਕਿ ਗਰੀਬ ਦੇਸ਼ ਇੰਡੀਆ ਇੰਨਾ ਕੁ ਹੈ, ਅੱਜ ਸਾਨੂੰ ਗਰੀਬ ਲੱਭਣ ਦੀ ਲੋੜ ਨਹੀਂ, ਜਿੱਥੇ ਮਰਜ਼ੀ ਦੇਖੋ ਝਾਤ ਮਾਰੋ। ਸੋਸ਼ਲ ਮੀਡੀਆ 'ਤੇ ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਵੇਖਦੇ ਹਾਂ ਨਾ ਆਪਾਂ। ਕਿਸੇ ਨੂੰ ਕੋਈ ਰੋਗ ਹੈ, ਕੋਈ ਰੋਗ ਤੋਂ ਪੀੜਤ ਹੈ, ਕੋਈ ਕਿਵੇਂ ਹੈ, ਕੋਈ ਕਿਵੇਂ ਹੈ, ਪਤਾ ਨਹੀਂ। ਹੱਦ ਹੋ ਜਾਂਦੀ ਹੈ ਕਿ ਕਈ ਵਾਰ ਤੇ ਕਿ ਸਾਡੀ ਸਰਕਾਰ ਕੀ ਕਰ ਰਹੀ ਹੈ, ਸਾਡੀ ਸਰਕਾਰ ਕਿੱਥੇ ਕੁ ਸੁੱਤੀ ਪਈ ਹੈ, ਕਿ ਉਹਨਾਂ ਲੋਕਾਂ ਦਾ ਉਹਨਾਂ ਨੂੰ ਚੇਤਾ ਨਹੀਂ ਹੈ। ਇਸੇ ਕਰਕੇ ਆਪੋ ਆਪਣੀ ਜ਼ਿੰਮੇਵਾਰੀਆਂ ਨੂੰ ਪਹਿਚਾਣੋ। ਜੇ ਕੋਈ ਲੋੜਵੰਦ ਹੈ ਤਾਂ ਉਹਦੀ ਇਨਸਾਨੀਅਤ ਦੇ ਨਾਤੇ ਉਹਦੀ ਹੈਲਪ ਕਰੋ, ਉਹਦੀ ਮਦਦ ਕਰੋ। ਇਹ ਨਾ ਸੋਚੋ ਕਿ ਫਲਾਨਾ ਹੀ ਕਰੂ ਜੀ, ਸਾਨੂੰ ਕੀ ਲੋੜ ਹੈ, ਅਸੀਂ ਕਿਉਂ ਅੱਗੇ ਆਈਏ, ਅਸੀਂ ਕਿਹੜਾ ਕੋਈ ਸਮਾਜ ਸੇਵੀ ਹੈ। ਨਹੀਂ, ਜਿੰਨੀ ਕੁ ਬਣਦੀ ਹੈ ਉਨੀ ਕੁ ਕਰੋ। ਘੱਟੋ ਘੱਟ ਪ੍ਰਸ਼ਾਦਾ ਤੇ ਆਪਾਂ ਛਕਾ ਹੀ ਸਕਦੇ ਹਾਂ। ਕੋਈ ਚੀਜ਼ ਛਕਾ ਦਿਓ ਜਿਹਦੇ ਨਾਲ ਉਹਦਾ ਢਿੱਡ ਭਰ ਜਾਏ, ਬਸ ਗੱਲ ਖਤਮ। ਇੱਥੋਂ ਤੱਕ ਕੋਈ ਨਾ ਕੋਈ ਆਪਣੀ ਸੋਚ ਰੱਖੋ। ਇਹ ਚੰਗੇ ਗੁਣ ਨੇ ਜੋ ਆਪਾਂ ਪੈਦਾ ਕਰਨੇ ਨੇ ਆਪਣੇ। ਕਿਸੇ ਲਈ ਇਨਸਾਨੀਅਤ ਦਿਖਾਉਣੀ, ਇਨਸਾਨੀਅਤ ਉਹ ਦਿਖਾਓ ਜਿਹੜੀ ਉਹਦੇ ਕੰਮ ਆਵੇ। ਇਹ ਹੈ ਅਸਲ 'ਚ ਚੰਗੇ ਸ਼ੁਭ ਗੁਣ। ਸ਼ੁਭ ਗੁਣਾਂ ਦਾ ਖਜ਼ਾਨਾ ਹੈ ਜਿਹੜਾ ਇਕੱਠਾ ਕਰਨਾ ਹੈ। ਅੱਜ ਬੰਦਾ ਇਹਨਾਂ ਖਜ਼ਾਨਿਆਂ ਤੋਂ ਦੂਰ ਹੋ ਕੇ ਬੈਠਾ, ਉਹ ਕਹਿੰਦਾ ਮੈਨੂੰ ਲੋੜ ਹੀ ਕੋਈ ਨਹੀਂ। ਬੜਿਆਂ ਨੂੰ ਮੈਂ ਦੇਖਿਆ, ਬੰਦਾ ਮੂੰਹ ਤੇ ਮਲ ਕੇ ਕੇਕ ਖਾਣ ਵਾਲੇ ਉਹਨਾਂ ਹਜ਼ਾਰਾਂ ਰੁਪਈਆ ਕੇਕਾਂ ਤੇ ਖਰਾਬ ਕਰ ਦਿੰਦੇ। ਜਨਮ ਦਿਨ ਮਨਾਉਂਦੇ ਆਪਾਂ, ਦੇਖਿਆ ਉਹਨਾਂ ਟ੍ਰੈਂਡ ਗੱਲ ਅੱਜ ਕੱਲ੍ਹ ਚੱਲਦਾ। ਉਹ ਮਾੜਾ ਜਿਹਾ ਉਹਨੂੰ ਖਵਾ ਕੇ ਫਿਰ ਸਾਰਾ ਉਹਦੇ ਮੂੰਹ ਨੂੰ ਮੱਥ ਦਿੰਦੇ ਨੇ, ਚੱਕ ਕੇ ਕੇਕ ਉਹਦੇ ਸਿਰ 'ਚ ਮਾਰਿਆ, ਉਹਦੇ ਕੱਪੜਿਆਂ ਨੂੰ ਲਾਤਾ, ਲੱਥ ਪੱਥ, ਇੱਕ ਦੂਜੇ ਤੇ ਪੇਸਟੀਆਂ ਵਗਾ ਵਗਾ ਮਾਰੀਆਂ। ਤੇ ਦੱਸ ਇਹ ਗੱਲਾਂ ਸਾਨੂੰ ਸ਼ੋਭਾ ਦਿੰਦੀਆਂ ਨੇ। ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਇਹ ਲੋਭ ਕਰਕੇ ਤੇ ਹੰਕਾਰ ਕਰਕੇ, ਫੋਕੀ ਸ਼ੋਹਰਤ ਕਰਕੇ ਵਿਖਾਉਣ ਦੇ ਲਈ ਹੁੰਦਾ ਕਿ ਉਹਦਾ ਵਾਡੇ ਜ਼ਿਆਦੇ ਮੰਨ ਜਾਂਦਾ। ਕੇਕ ਮੂੰਹ ਤੇ ਮੱਥ ਕੇ ਖਾਣ ਵਾਲੀ ਚੀਜ਼ ਨੂੰ ਅਸੀਂ ਡੋਲਦੇ ਪਏ ਹਾਂ। ਇਹ ਤੋਂ ਬੇਵਕੂਫੀ ਹੋਰ ਕੀ ਹੋਊਗੀ? ਹੈਗੀ ਬੇਵਕੂਫੀ ਇਹ ਤੋਂ ਬਾਅਦ ਕੋਈ? ਇਹਦੇ ਨਾਲ ਤਾਂ ਸਾਡਾ ਪੁਰਾਣਾ ਸਮਾਂ ਚੰਗਾ ਸੀ, ਜਿਹੜੇ ਸਮਿਆਂ ਦੇ ਵਿੱਚ ਜਨਮ ਦਿਨ ਤਾਂ ਦੂਰ ਦੀ ਗੱਲ ਸੀ, ਗੁਰੂ ਘਰ ਜਾ ਕੇ ਕੜਾਹ ਪ੍ਰਸ਼ਾਦ ਕਰਾ ਆਉਂਦੇ ਸੀ, ਵੱਧ ਤੋਂ ਵੱਧ ਘਰੇ ਸੱਦ ਕੇ ਕਿਸੇ ਨੂੰ ਪ੍ਰਸ਼ਾਦਾ ਛਕਾਉਂਦੇ ਸੀ, ਰੋਟੀ ਖਵਾਉਂਦੇ ਸੀ, ਘਰਦਿਆਂ ਨੂੰ ਰੋਟੀ ਕਰ ਦਿੰਦੇ ਸੀ। ਫਿਰ ਦੱਸੋ ਕਿ ਆਹ ਸਮਾਂ ਚੰਗਾ ਕਿ ਪੁਰਾਣਾ ਸਮਾਂ ਚੰਗਾ? ਸਮਝਣਾ ਪੈਣਾ ਸਾਨੂੰ। ਪਰ ਸਾਨੂੰ ਅੱਜ ਜਿੰਨੇ ਅਸੀਂ ਪੜ੍ਹ ਲਿਖ ਗਏ ਉਨੇ ਹੀ ਅਸੀਂ ਬੈਕਵਰਡ ਚਲੇ ਗਏ, ਪਿੱਛੇ ਨੂੰ। ਮੱਤ ਸਾਡੀ ਕੰਮ ਕਰਨੋਂ ਹਟ ਗਈ। ਕਿਸੇ ਨੂੰ ਲੋੜਵੰਦ ਨੂੰ ਪ੍ਰਸ਼ਾਦਾ ਛਕਾ ਦਿਓ, ਬੜੀ ਵੱਡੀ ਸੇਵਾ ਹੈ।
ਸੇਵ ਕਰੀ ਇਨਹੀ ਕੀ ਭਾਵਤ, ਔਰ ਕੀ ਸੇਵ ਨਾ ਸੁਹਾਤ ਨਾ ਜੀ ਕੋ। ਸੱਚੇ ਪਾਤਸ਼ਾਹ ਕਹਿੰਦੇ ਨੇ ਸੇਵਾ ਇਹਨਾਂ ਦੀ ਉਹ ਫਲਦੀ ਹੈ, ਜੇ ਕਿਸੇ ਲੋੜਵੰਦ ਨੂੰ ਛਕਾ ਦੇਗਾ, ਇਹੋ ਹੀ ਮੈਂ ਖੁਸ਼ ਹੁੰਨਾ, ਬਸ ਗੱਲ ਖਤਮ। ਇਹਨਾਂ ਚੀਜ਼ਾਂ ਦੀ ਮੈਂ ਖੁਸ਼ ਹੁੰਨਾ, ਨਾਲੇ ਤੇਰੇ ਵਿੱਚ ਚੰਗੇ ਗੁਣ ਭਰੇ ਜਾਂਦੇ ਨੇ, ਤੇਰੇ ਦਿਲ ਵਿੱਚ ਵੀ ਦਰਿਆ ਦਿਲੀ ਆ ਜੇ ਕਿਸੇ ਲਈ, ਕਹਿੰਦੇ ਮੈਂ ਉੱਥੇ ਹੀ ਖੁਸ਼ ਹੋ ਜਾਂਦਾ। ਉਹ ਜਿਹੜੀ ਤੂੰ ਸੇਵਾ ਕਰ ਰਿਹਾ ਉਹ ਤੇ ਬਾਅਦ ਦੀਆਂ ਗੱਲਾਂ ਨੇ, ਕਰ ਸੇਵਾ ਕਰ, ਇਹ ਸੇਵਾ ਹੈ। ਜ਼ਰੂਰੀ ਨਹੀਂ ਵੀ ਗੁਰੂ ਘਰ ਜਾ ਕੇ ਤੂੰ ਭਾਂਡੇ ਮਾਂਜਣੇ ਨੇ, ਝਾੜੂ ਮਾਰਨਾ ਵੀ ਉਹੀ ਸੇਵਾ ਹੈ, ਉਹ ਵੀ ਸੇਵਾ ਗਿਣੀ ਜਾਂਦੀ ਹੈ। ਪਰ ਇਹ ਅਨੋਖੇ ਤਰ੍ਹਾਂ ਦੀ ਸੇਵਾ ਇਹ ਵੀ ਹੈ ਕਿ ਤੇਰੇ ਵਿੱਚ ਇੱਕ ਸ਼ੁਭ ਗੁਣਾਂ ਦਾ ਖਜ਼ਾਨਾ ਵੀ ਭਰਿਆ ਜਾਂਦਾ ਹੈ। ਕਰਿਆ ਚੇਤਾ ਕਦੇ? ਨਹੀਂ ਕਰਿਆ ਜੀ। ਕੌਣ ਦੱਸੇ? ਮੈਂ ਬੇਨਤੀ ਕਰਦਾ ਵੀ ਸ਼ੁਭ ਗੁਣ ਇਕੱਠੇ ਕਰੋ ਜਿੰਨੇ ਤੋਂ ਹੁੰਦੇ ਨੇ। ਅਰਦਾਸ ਕਰੋ ਮਹਾਰਾਜ ਨੂੰ ਕਿ ਸੱਚੇ ਪਾਤਸ਼ਾਹ ਸ਼ੁਭ ਗੁਣ ਦੇ। ਜਪ ਤਪ ਦਇਆ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰ ਰਾਇਆ। ਹਾਲੇ ਤੱਕ ਤੇ ਸਥਿਤੀ ਇਹ ਬਣੀ ਹੋਈ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਇਹ ਸਿਧਾਂਤ ਇਹ ਭੁੱਲ ਕੇ ਬੈਠ ਗਿਆ ਕਿ ਗੋਬਿੰਦ ਨੂੰ ਮਿਲਣ ਦੀ ਆਹੀ ਮੇਰੀ ਉਮਰ ਹੈ, ਆਯੂ ਹੈ, ਬਸ ਆਹੀ ਅਵਸਥਾ ਹੈ। ਇਹ ਭੁੱਲ ਗਿਆ ਉਹ ਚੀਜ਼ ਨੂੰ। ਉਹੀ ਤੇ ਯਾਦ ਕਰਨੀ ਹੈ। ਜੇ ਉਹ ਯਾਦ ਆ ਗਈ ਤੇ ਫਿਰ ਤੇ ਆਪਣੇ ਆਪ ਹੀ ਸਾਰਾ ਕੰਮ ਠੀਕ ਹੈ, ਫਿਰ ਤੇ ਚੜ੍ਹਦੀ ਕਲਾ 'ਚ ਹੈ। ਜੇ ਉਹ ਤੂੰ ਭੁੱਲ ਗਿਆ ਨਾ, ਫੇਰ ਨਹੀਂ ਗੱਲ ਬਣਦੀ। ਉਹ ਤੇ ਭੁੱਲ ਗਿਆ, ਉਹ ਤੈਨੂੰ ਯਾਦ ਕਰਾਉਣਾ। ਪਾਤਸ਼ਾਹ ਕਹਿੰਦੇ ਨੇ ਯਾਦ ਕਰ ਲੈ, ਯਾਦ ਕਰ। ਨਾਨਕ ਨਦਰੀ ਨਦਰ ਨਿਹਾਲ, ਕਹਿੰਦੇ ਬਸ ਇਹ ਕੰਮ ਕਰ ਵੀ ਤੂੰ ਨਦਰ ਦੇਖਣ ਦੇ, ਪਰਮਾਤਮਾ ਤੈਨੂੰ ਦੇਖੇ ਤੇ ਤੂੰ ਪ੍ਰਵਾਨ ਹੋ ਜਾਏ ਬਸ। ਕੋਈ ਬੰਦਾ ਜਿਹੜਾ ਕੋਈ ਚੰਗਾ ਕੰਮ ਕਰਦਾ ਹੈ, ਉਹਦਾ ਕੋਈ ਨਾਮ ਵੀ ਲੈਂਦਾ ਨਾ, ਜਦੋਂ ਆਪਾਂ ਨੂੰ ਕਿਤੇ ਦੇਖਦੇ ਹਾਂ ਸਕਰੀਨ ਤੇ, ਡਿਸਪਲੇ ਤੇ, ਤੇ ਆਪਾਂ ਵੇਖਦੇ ਹਾਂ ਵੀ ਵਾਹ ਜੀ ਵਾਹ, ਬੰਦਾ ਬੜਾ ਵਧੀਆ ਹੈ। ਸਤਿਗੁਰੂ ਕਹਿੰਦੇ ਨੇ ਆਪਾਂ ਨੂੰ ਪ੍ਰਵਾਨ ਕਰ ਲੈਂਦੇ ਹਾਂ ਵੀ ਬੰਦਾ ਠੀਕ ਹੈ, ਉਹਨੂੰ ਖਿਤਾਬ ਦੇ ਦਿੰਦੇ ਹਾਂ ਵੀ ਬਹੁਤ ਵਧੀਆ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਤੂੰ ਵੀ ਪ੍ਰਵਾਨ ਹੋ ਜਾਏਗਾ, ਕਦੇ ਆਹ ਕੰਮ ਕਰ, ਕਰ ਕੰਮ। ਅੱਜ ਸਾਡੇ ਪੰਥ ਦੇ ਵਿੱਚ ਵੀ ਕੰਮ ਚੱਲਿਆ ਹੋਇਆ, ਜਿਹੜਾ ਕੋਈ ਲੋੜਵੰਦ ਹੈ ਉਹਨੂੰ ਤੇ ਡਾਂਗ ਮਾਰ ਕੇ ਭਜਾ ਦਿੰਦੇ ਨੇ। ਊਂ ਲੰਗਰ ਲਾਇਆ ਹੋਇਆ ਜੀ, ਲੰਗਰ ਛਕੋ ਜੀ, ਧੱਕੇ ਨਾਲ ਘੇਰ ਘੇਰ ਕੇ ਲੰਗਰ ਛਕਾਉਂਦੇ ਨੇ। ਇਹ ਇੱਕ ਗੱਲ ਥੋੜ੍ਹੇ ਬਣੀ। ਕੋਈ ਲੋੜਵੰਦ ਹੈ, ਕੋਈ ਬਾਹਰ ਡੋਲੂ ਚੱਕ ਕੇ ਖੜਾ, ਕਿੱਥੇ ਲੈ ਕੇ ਜਾਏਗਾ, ਕਿਵੇਂ ਲੈ ਕੇ ਜਾਏਗਾ, ਕੀ ਕਰੇਗਾ, ਇੱਥੇ ਆ ਕੇ ਛਕ ਲਓ। ਜੇ ਕੋਈ ਇਹੋ ਜਿਹਾ ਮਜਬੂਰ ਹੋਵੇ ਵੀ ਜੀ ਨਾ ਆਉਣ ਜੋਗਾ ਹੋਵੇ, ਉਹ ਦੇ ਦਿਓ ਕੁਛ ਜਾ ਕੇ ਛਕੂ, ਛਕਣ ਵਾਲੀ ਚੀਜ਼ ਹੈ, ਛਕੂਗਾ ਹੀ, ਡੋਲੂਗਾ ਥੋੜ੍ਹੀ ਜਿਹਾ ਕੋਈ, ਉਹ ਜਾ ਕੇ ਉਹਦੇ ਵਿੱਚੋਂ ਇਨਕਮ ਕਮਾ ਲੂ ਉਹ। ਨਹੀਂ, ਲੋੜਵੰਦ ਨੂੰ ਨਹੀਂ ਦੇਣਾ, ਰੱਜਿਆ ਹੋਇਆ ਨੂੰ ਰਜਾਉਣਾ ਅਸੀਂ, ਤਾਂ ਲੰਗਰ ਕਹਿੰਦੇ ਹਾਂ ਅਸੀਂ। ਕੀ ਹੁੰਦਾ ਨਹੀਂ ਸਾਡੇ ਸਾਰਾ ਕੁਛ ਇੱਦਾਂ। ਮੈਂ ਬੇਨਤੀ ਕਰਦਾ ਹੁੰਦਾ ਕਿ ਬਾਹਲਾ ਲਾਲਚ ਕਰਨ ਵਾਲੇ ਵੀ ਬੰਦੇ ਨੇ ਜਿਹੜੇ ਉਹੀ ਲੰਗਰਾਂ ਦੇ ਵਿੱਚ ਭਰ ਭਰ ਲਿਆਉਂਦੇ ਨੇ, ਪਰ ਕਿਤੇ ਨਾ ਕਿਤੇ ਸਾਨੂੰ ਸੋਚਣਾ ਪੈਣਾ ਵੀ ਇਹ ਚੀਜ਼ ਵੀ ਹੈ ਵੀ ਕੋਈ ਲੋੜਵੰਦ ਹੋਊਗਾ, ਜੇ ਕੋਈ ਬਾਹਰੇ ਹੋਵੇ, ਲੰਗਰ 'ਚ ਨਾ ਆਉਣ ਜੋਗਾ ਹੋਵੇ ਵਿਚਾਰਾ, ਸਰੀਰ ਪੱਖੋਂ ਹੀ ਅਸਮਰੱਥ ਹੋਵੇ, ਕਿ ਉਹਦੇ ਵਾਸਤੇ ਲਿਜਾਣਾ ਹੋਵੇ, ਇਹ ਵੀ ਸੋਚਣਾ ਪੈਣਾ ਨਾ ਸਾਨੂੰ। ਗੱਲਾਂ ਤੇ ਦੋਵੇਂ ਹੀ ਆ ਜਾਂਦੀਆਂ ਨੇ। ਮੈਂ ਬੇਨਤੀ ਕਰਦਾ ਗੁਰੂ ਪਾਤਸ਼ਾਹ ਦੇ ਬਚਨ ਚੇਤੇ ਕਰੋ, ਇਹ ਸ਼ੁਭ ਗੁਣਾਂ ਦਾ ਖਜ਼ਾਨਾ ਇਕੱਠਾ ਕਰਨਾ ਹੈ।
ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਇਹਦੇ ਪ੍ਰਭੂ ਦੇ ਸਿਮਰਨ ਦੇ ਵਿੱਚ ਵੀ ਸਾਰੀਆਂ ਬਰਕਤਾਂ ਨੇ ਤੇ ਤੈਨੂੰ ਕੁਝ ਆਪਣੇ ਕੋਲੋਂ ਵੀ ਸ਼ੁਭ ਗੁਣ ਇਕੱਠੇ ਕਰਨੇ ਪੈਣਗੇ। ਪ੍ਰਭੂ ਦੇ ਸਿਮਰਨ ਵਿੱਚੋਂ ਵੀ ਸਾਰਾ ਕੁਝ ਮਿਲਣਾ ਹੈ ਤੇ ਤੇਰੇ ਸ਼ੁਭ ਗੁਣਾਂ ਦੇ ਨਾਲ ਤੂੰ ਪ੍ਰਭੂ ਦਰ ਤੇ ਪ੍ਰਵਾਨ ਹੋਏਗਾ, ਜਿਹਨੂੰ ਕਹਿੰਦੇ ਨੇ ਨਾਨਕ ਨਦਰੀ ਨਦਰ ਨਿਹਾਲ। ਫਿਰ ਉੱਥੇ ਤੂੰ ਇਦਾਂ ਪ੍ਰਵਾਨ ਹੋਏਗਾ, ਇਦਾਂ ਪ੍ਰਵਾਨ ਹੋਣਾ। ਤੇ ਮੈਂ ਬੇਨਤੀ ਕਰਦਾ, ਕੋਈ ਵੀ ਕੰਮ ਆਪਣਾ ਜੇ ਅਰਦਾਸ ਕਰੋ ਪਾਤਸ਼ਾਹ ਨੂੰ। ਹੁਣ ਆਪਾਂ ਅਰਦਾਸ ਕਰਕੇ ਆਰੰਭ ਕਰ ਦਿਓ ਕਿ ਪਾਤਸ਼ਾਹ ਜੀ, ਤੁਸੀਂ ਮੈਨੂੰ ਇਹ ਸੇਵਾ ਕਰਨ ਦੀ ਬਲ ਬੁੱਧੀ ਪ੍ਰਦਾਨ ਕਰੋ। ਹੇ ਮੇਰੇ ਮਾਲਕ ਜੀ, ਅਰਦਾਸ ਕਰਨ ਦੀ ਵਿਧੀ ਬਖਸ਼ੋ। ਮੇਰੇ ਮਾਲਕ ਜੀ, ਮੈਨੂੰ ਮੁਸੀਬਤਾਂ ਤੋਂ ਬਚਾਇਓ। ਇਸ ਤਰ੍ਹਾਂ ਮੈਨੂੰ ਅਰਦਾਸ ਕਰਕੇ ਮੇਰੇ ਪਾਤਸ਼ਾਹ ਮੇਰੇ ਕਾਰਜਾਂ ਦੇ ਵਿੱਚ ਮੈਨੂੰ ਫਤਿਹ ਦਿਵਾਇਓ। ਮੇਰੇ ਸੱਚੇ ਪਾਤਸ਼ਾਹ, ਤੁਹਾਡੇ ਤੇ ਹੀ ਆਸਰਾ ਹੈ। ਅਰਦਾਸ ਕਰਕੇ ਅੱਜ ਤੋਂ ਸ਼ੁਰੂ ਕਰ ਦਿਓ, ਦੇਖਿਓ ਫਿਰ ਜ਼ਿੰਦਗੀ ਦੇ ਰੰਗ ਢੰਗ, ਦੇਖਿਓ ਫਿਰ ਕਿਵੇਂ ਕਿਰਪਾ ਹੁੰਦੀ ਹੈ, ਦੇਖੋ ਮੇਰੇ ਮਾਲਕ ਸੱਚੇ ਪਾਤਸ਼ਾਹ ਕਿਵੇਂ ਕਿਰਪਾ ਕਰਦੇ ਨੇ। ਇਹ ਤੇ ਅਰਦਾਸ ਵਿੱਚ ਇੰਨੀ ਵੱਡੀ ਤਾਕਤ ਹੈ। ਮੈਂ ਕਹਿੰਦਾ ਅਰਦਾਸ ਕਰੋ, ਕੇਸੀ ਇਸ਼ਨਾਨ ਕਰਕੇ ਅਰਦਾਸ ਕਰੋ ਸੱਚੇ ਪਾਤਸ਼ਾਹ ਨੂੰ, ਦੇਖੋ ਕਿਵੇਂ ਪ੍ਰਵਾਨ ਹੁੰਦੀ ਹੈ। ਮੇਰੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਪ੍ਰਵਾਨ ਕਰਦੇ ਨੇ। ਇੱਕ ਦਫਾ ਇਦਾਂ ਹੀ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ, ਕਹਿੰਦੇ ਸਿੰਘਾਂ ਨੇ ਤਕਰੀਬਨ ਕਹਿੰਦੇ ਉਹਨਾਂ ਦਾ ਮੁਗਲਾਂ ਦੇ ਨਾਲ ਇਦਾਂ ਹੀ ਝੜਪ ਹੋ ਗਈ ਤੇ ਹੁਣ ਸਿੰਘ ਬੈਠੇ ਸੀ ਉੱਚੀ ਪਹਾੜੀ ਚੋਟੀ ਤੇ। ਹੁਣ ਮੁਗਲ ਨੇ ਥੱਲੇ, ਹੁਣ ਜਿਹੜਾ ਵੀ ਪਹਾੜੀ ਤੇ ਚੋਟੀ ਤੇ ਚੜ੍ਹਨ ਦੀ ਕੋਸ਼ਿਸ਼ ਕਰਦਾ ਤੇ ਉਹ ਛੇਤੀ ਸਿੰਘਾਂ ਦੇ ਨਿਸ਼ਾਨੇ ਦਾ ਜਿਹੜਾ ਸ਼ਿਕਾਰ ਬਣ ਜਾਂਦਾ ਸੀ। ਕਹਿੰਦੇ ਉਹਨਾਂ ਨੇ ਕੀ ਕੀਤਾ, ਨੀਚੋਂ ਰਸਤ ਪਾਣੀ ਉੱਤੇ ਜਾਣਾ ਬੰਦ ਕਰ ਦਿੱਤਾ, ਰਸਤ ਪਾਣੀ ਬੰਦ ਕਰ ਦਿੱਤਾ, ਪਾਣੀ ਬੰਦ ਕਰ ਦਿੱਤਾ। ਹੁਣ ਪਾਣੀ ਥੱਲੋਂ ਜਾਂਦਾ ਨਹੀਂ ਸੀ, ਜਿੰਨਾ ਕੁ ਉਹਨਾਂ ਕੋਲ ਸੀ, ਛੋਟੀ ਜਿਹੀ ਲੜਾਈ ਸੀ ਇਹ, ਉਹਨਾਂ ਹੁਣ ਪਾਣੀ ਵਰਤਿਆ ਗਿਆ। ਕਹਿੰਦੇ ਕੁਝ ਨਹੀਂ ਦੇਖਿਆ। ਕਹਿੰਦੇ ਉਹਨਾਂ ਨੇ ਸੋਚਿਆ ਵੀ ਹੁਣ ਪਾਣੀ ਬੰਦ ਹੋ ਗਿਆ ਤੇ ਹੁਣ ਆਪਣੇ ਆਪ ਥੱਲੇ ਆਉਣਗੇ। ਕਹਿੰਦੇ ਸਿੰਘਾਂ ਨੇ ਕੀ ਕੀਤਾ, ਕੇਸੀ ਇਸ਼ਨਾਨ ਕਰਕੇ ਦੁਆਲੇ ਸਜਾ ਕੇ ਪੰਜਾਂ ਜਾਣਿਆਂ ਨੇ ਇਕੱਠੇ ਹੋ ਕੇ ਕਹਿੰਦੇ ਪਾਤਸ਼ਾਹ ਨੂੰ ਅਰਦਾਸ ਕੀਤੀ। ਥੋੜ੍ਹੀ ਦੇਰ ਬਾਅਦ ਘਣਘੋਰ ਬੱਦਲ ਹੋਏ ਤੇ ਬਾਰਿਸ਼ ਹੋ ਗਈ ਤੇ ਉਹਨਾਂ ਨੇ ਪੀਣ ਵਾਲਾ ਪਾਣੀ ਉੱਥੋਂ ਜਮ੍ਹਾਂ ਕਰ ਲਿਆ। ਅਰਦਾਸ ਦੇ ਵਿੱਚ ਇੰਨੀ ਦੀ ਤਾਕਤ ਹੈ। ਅਰਦਾਸ ਦੀ ਸ਼ਕਤੀ ਕਿਤਾਬ ਮਿਲੂਗੀ ਤੁਹਾਨੂੰ, ਕਦੇ ਪੜ੍ਹਿਓ ਜੇ ਤੁਸੀਂ ਪੂਰਨ ਭਰੋਸਾ ਗੁਰੂ ਤੇ ਬਣਾਉਣਾ ਹੈ। ਅਰਦਾਸ ਵਿੱਚ ਬੜੀ ਵੱਡੀ ਤਾਕਤ ਹੈ ਪਿਆਰਿਓ, ਕਦੇ ਪੜ੍ਹ ਕੇ ਵੇਖਿਓ ਖਾਂ, ਪੜ੍ਹਿਓ ਕਦੇ। ਅਰਦਾਸ ਦੇ ਵਿੱਚ ਇੰਨੀ ਕੁ ਤਾਕਤਾਂ ਨੇ, ਬਰਕਤਾਂ ਨੇ। ਅਰਦਾਸ ਵਿੱਚ ਜਿੱਥੇ ਆ ਗਿਆ ਕਿ ਹੇ ਪਾਤਸ਼ਾਹ ਜੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗੱਤਿਆਂ ਦੀ ਗੱਤ, ਹੇ ਮੇਰੇ ਸੱਚੇ ਪਿਤਾ ਵਾਹਿਗੁਰੂ, ਉੱਥੇ ਹੀ ਸਾਰੇ ਕਾਰਜ ਹੋ ਜਾਂਦੇ ਨੇ। ਹੋਰ ਦੱਸੋ ਇਦੋਂ ਵੱਡਾ ਕੰਮ ਕੀ ਹੋਏਗਾ? ਮੇਰੇ ਪਾਤਸ਼ਾਹ ਤੇ ਉੱਥੇ ਪ੍ਰਵਾਨ ਕਰ ਲੈਂਦੇ ਨੇ, ਉੱਥੇ ਹੀ ਸਾਰਾ ਕੁਝ ਹੋ ਜਾਂਦਾ ਹੈ। ਮੇਰੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਅਰਦਾਸ ਕਰੋ। ਗੁਰੂ ਕਲਗੀਧਰ ਪਾਤਸ਼ਾਹ ਦਸਮ ਗ੍ਰੰਥ ਦੀ ਜਿਹੜੀ ਪਹਿਲੀ ਪੌੜੀ, ਦਸਮ ਗ੍ਰੰਥ ਦੇ ਵਿੱਚੋਂ ਹੈ, ਅਰਦਾਸ ਦੀ ਜਿਹੜੀ ਪਹਿਲੀ ਪੌੜੀ ਹੈ, ਮੇਰੇ ਪਾਤਸ਼ਾਹ ਤਾਂ ਉੱਥੇ ਹੀ ਖੁਸ਼ ਹੋ ਜਾਂਦੇ ਨੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਤੇ ਪਾਤਸ਼ਾਹ ਤੇ ਕਹਿੰਦੇ ਨੇ ਨੌ ਨਿਧੀਆਂ 18 ਸਿੱਧੀਆਂ ਉਹੀ ਆ ਜਾਂਦੀਆਂ ਨੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧ, ਜੇ ਤੇਗ ਬਹਾਦਰ ਦਾ ਨਾਮ ਲੈ ਕੇ, ਇਹੋ ਹੀ ਗੁਰੂ ਪਾਤਸ਼ਾਹ ਦਾ ਨਾਮ ਲੈ ਕੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ ਧਾਏ, ਘਰ ਦੇ ਵਿੱਚ ਨੌ ਨਿਧੀਆਂ ਆਉਂ ਆ ਜਾਂਦੀਆਂ ਨੇ।
ਦੇਖੋ, ਇੰਨੀ ਵੱਡੀ ਨਾਮ ਦੇ ਵਿੱਚ ਵੀ ਬਰਕਤ ਹੈ। ਅਰਦਾਸ ਕਰੋ, ਅਰਦਾਸ ਦੇ ਵਿੱਚ ਹੀ ਇਹ ਸਾਰੀਆਂ ਗੱਲਾਂ ਐਡ ਹੋ ਗਈਆਂ ਤੇ ਹੋਰ ਪਿੱਛੇ ਤੇ ਕੁਝ ਨਹੀਂ ਰਹਿ ਗਿਆ ਤੇ ਸਾਰਾ ਕੁਝ ਅਰਦਾਸ ਦੇ ਵਿੱਚੋਂ ਹੀ ਮਿਲ ਗਿਆ। ਕਰਕੇ ਵੇਖੋ ਕਦੇ, ਮੇਰੇ ਪਾਤਸ਼ਾਹ ਬੜੇ ਮਿਹਰਬਾਨ ਹੁੰਦੇ ਨੇ, ਬੜੀਆਂ ਕਿਰਪਾਵਾਂ ਹੁੰਦੀਆਂ ਨੇ। ਕਰਕੇ ਵੇਖੋ ਪਿਆਰਿਓ, ਜਿਹਨੇ ਕਰਿਆ ਅਰਦਾਸ ਕਰਕੇ, ਮੈਂ ਕਹਿੰਦਾ ਅੱਜ ਤੋਂ ਹੀ ਇਹ ਕੰਮ ਸ਼ੁਰੂ ਕਰ ਦਿਓ। ਸ਼ੁਭ ਗੁਣ ਇਕੱਠੇ ਕਰੋ, ਸਭਨਾਂ ਨੂੰ ਪਿਆਰ ਕਰੋ, ਇਨਸਾਨੀਅਤ ਮਨ ਵਿੱਚ ਭਰੋ, ਕਿਸੇ ਨਾਲ ਨਫ਼ਰਤ ਨਾ ਕਰੋ। ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੈ ਵਾਹਰਾ ਜੀਓ। ਇਹੋ ਗੁਣ ਆਪਣੇ 'ਚ ਭਰ ਲਓ, ਇਕੱਠੇ ਕਰ ਲਓ, ਫਿਰ ਦੇਖੋ ਕਿਵੇਂ ਕਿਰਪਾ ਹੁੰਦੀ ਹੈ। ਕੇਸੀ ਇਸ਼ਨਾਨ ਕਰਕੇ ਸੱਚੇ ਦਿਲ ਤੋਂ ਅਰਦਾਸ ਕਰੋ ਕਦੇ ਮਹਾਰਾਜ ਨੂੰ, ਤੁਹਾਡਾ ਕੰਮ ਨਹੀਂ ਅੜੇਗਾ। ਅਰਦਾਸ ਬਿਨਾਂ ਜੋ ਕਾਜ ਸੁਧਾਵੈ, ਕਹੈ ਗੋਬਿੰਦ ਸਿੰਘ ਵੋ ਸਿੱਖ ਨਾ ਭਾਵੈ। ਕਹਿੰਦੇ ਅਰਦਾਸ ਤੋਂ ਬਿਨਾਂ ਜੋ ਕਾਰਜ ਕਰਦਾ ਉਹ ਤੇ ਮੈਨੂੰ ਸਿੱਖ ਹੀ ਨਹੀਂ ਭਾਉਂਦਾ। ਆਪਾਂ ਤੇ ਅਰਦਾਸ ਤੋਂ ਬਿਨਾਂ ਪਤਾ ਨਹੀਂ ਕੀ ਕੀ ਕੁਝ ਕਰ ਜਾਂਦੇ ਆ। ਘਰ ਦਾ ਮਹੂਰਤ ਰੱਖਣਾ ਹੈ, ਆਪਾਂ ਕਹਿੰਦੇ ਹਾਂ ਵੀ ਪੰਡਤ ਨੂੰ ਬੁਲਾ ਕੇ ਲਿਆਓ, ਉੱਥੇ ਅਰਦਾਸ ਭੁੱਲ ਜਾਂਦੇ ਆ। ਬੱਚੇ ਨੂੰ ਸਕੂਲ ਤੋਰਨਾ ਪਹਿਲੀ ਵਾਰ, ਕਹਿੰਦੇ ਜੀ ਪੁੱਛੋ ਕੋਈ ਵਧੀਆ ਜਿਹਾ ਸਮਾਂ, ਅਰਦਾਸ ਭੁੱਲ ਜਾਂਦੇ ਹਾਂ ਵੀ ਅਰਦਾਸ ਕਰਕੇ ਤੋਰੀਏ। ਆਪਾਂ ਬਾਹਰ ਜਾਣਾ, ਆਪਾਂ ਵੀ ਘਰ ਚੋਂ ਅਰਦਾਸ ਕਰਕੇ ਨਿਕਲੀਏ। ਘਰੇ ਆਉਣਾ, ਮਹਾਰਾਜ ਦਾ ਸ਼ੁਕਰਾਨਾ ਕਰੋ, ਸੱਚੇ ਪਾਤਸ਼ਾਹ ਤੇਰੀ ਕਿਰਪਾ ਦੇ ਨਾਲ ਮੈਂ ਯਾਤਰਾ ਕਰੀ ਹੈ। ਆਪਾਂ ਉੱਠਣਾ, ਅਰਦਾਸ ਕਰਕੇ ਦਿਨ ਦੀ ਸ਼ੁਰੂਆਤ ਕਰੋ। ਰਾਤੀ ਪੈਣਾ, ਬੇਨਤੀ ਕਰਕੇ ਅਰਦਾਸ ਕਰਕੇ ਪਾਓ, ਸੱਚੇ ਪਾਤਸ਼ਾਹ ਤੇਰੀ ਕਿਰਪਾ ਦੇ ਨਾਲ ਦਿਨ ਬਤੀਤ ਹੋਇਆ, ਹੁਣ ਰਾਤ ਨੂੰ ਰੱਖਿਆ ਕਰੀਂ, ਸਵਾਸ ਸਵਾਸ ਨਾਮ ਸਿਮਰਾਈ ਮੇਰੇ ਤੋਂ ਬਸ। ਇਹ ਕੰਮ ਸ਼ੁਰੂ ਕਰ ਦਿਓ, ਦੇਖਿਓ ਕਿਵੇਂ ਕਿਰਪਾ ਹੁੰਦੀ ਹੈ ਫਿਰ। ਇਹ ਤਾਂ ਜੀ ਕੰਮ ਔਖਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਫਿਰ ਮੇਰੇ ਵੱਲੋਂ ਤੈਨੂੰ ਸੁੱਖ ਦੇਣੇ ਵੀ ਔਖੇ ਨੇ। ਤੂੰ ਤੇ ਮੈਨੂੰ ਹੁਣ ਨਹੀਂ ਯਾਦ ਕਰਦਾ, ਜੇ ਤੈਨੂੰ ਸੁੱਖ ਦੇ ਤੇ ਤੂੰ ਤਾਂ ਜਮੀ ਭੁੱਲ ਜਾਏਗਾ, ਫਿਰ ਤੂੰ ਕਿੱਥੇ ਯਾਦ ਕਰੇਗਾ। ਇਹ ਗੱਲਾਂ ਕਰਨੀਆਂ ਬੜੀਆਂ ਸਾਨੂੰ ਅੱਜ ਜ਼ਰੂਰੀ ਪੈਣਗੀਆਂ ਕਰਨੀਆਂ ਜੀਵਨ ਦੇ ਵਿੱਚ, ਅਪਣਾਓ ਸੱਚੇ ਪਾਤਸ਼ਾਹ। ਫਿਰ ਦੇਖੋ ਪਾਵਰਫੁਲ ਕੰਮ ਕਿਵੇਂ ਬਣਦੇ ਨੇ। ਅਰਦਾਸ ਵਿੱਚ ਇੰਨੀ ਕੁ ਵੱਡੀ ਤਾਕਤ ਹੈ, ਮੁਸੀਬਤ ਵੇਲੇ ਵੀ ਅਰਦਾਸ ਕਰੋ ਤੇ ਪਾਤਸ਼ਾਹ ਉੱਥੇ ਵੀ ਸਹਾਈ ਹੁੰਦੇ ਨੇ। ਅੱਜ ਤੇ ਆਪਾਂ ਸ਼ੁਕਰਾਨੇ ਵਜੋਂ ਅਰਦਾਸਾਂ ਕਰਨੀਆਂ ਨੇ, ਮਾਲਕ ਜੀ ਅਰਦਾਸ, ਮੇਰੇ ਮਾਲਕਾ ਤੂੰ ਸਾਰਾ ਕੁਝ ਦਿੱਤਾ ਹੋਇਆ, ਇੱਦਾਂ ਸਭ ਨੂੰ ਦੇਈਂ। ਇਹ ਵੀ ਅਰਦਾਸ ਨਾਲ ਕਰਿਆ ਕਰੋ। ਜਿੱਥੇ ਆਪਾਂ ਦੂਸਰੇ ਦਾ ਮੰਗਾਂਗੇ ਉੱਥੇ ਆਪਣਾ ਭਲਾ ਵੀ ਨਾਲ ਹੋਊਗਾ, ਇਹ ਗੱਲ ਨਾ ਕਦੇ ਭੁੱਲਿਆ ਕਰੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰ ਕਰਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਸਾਰੇ ਪਰਿਵਾਰਾਂ ਤੇ ਮਿਹਰ ਕਰਨ, ਜੋ ਸੁਣ ਰਹੇ ਨੇ, ਜੋ ਨਹੀਂ ਸੁਣ ਰਹੇ ਉਹਨਾਂ ਤੇ ਵੀ ਮਿਹਰ ਕਰਨ। ਘਰ ਪਰਿਵਾਰਾਂ ਵਿੱਚ ਤੰਦਰੁਸਤੀਆਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹੁਤ ਸਾਰੀਆਂ ਖੁਸ਼ੀਆਂ ਤੇ ਹਰ ਕਾਰਜਾਂ ਵਿੱਚ ਫਤਿਹ ਬਖਸ਼ਿਸ਼ ਕਰਨ। DhanGuruGobindSinghJi ਚੈਨਲ ਨਾਲ ਜੁੜੇ ਰਹੋ, ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਜਿਹੜੇ ਨਵੇਂ ਆਏ ਨੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਮੈਂਟ ਕਰਕੇ ਆਪਣਾ ਪਿਆਰ ਟੀਮ ਨੂੰ ਬਖਸ਼ਿਸ਼ ਕਰਿਓ। ਬੇਨਤੀਆਂ ਕਰੋ ਜੀ ਪ੍ਰਵਾਨ, ਫਤਿਹ ਬੁਲਾਓ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।